ਤੁਸੀਂ ਇੱਥੇ ਆਏ ਹੋ, ਜੀਰੀ ਦਾ ਸੀਜ਼ਨ ਸ਼ੁਰੂ ਹੋਇਆ, ਸਭ ਕਰਨੇ ਹੋ, ਕਿਹੋ ਜਿਹਾ ਮਾਹੌਲ ਹੈ ਮੰਡੀ ਦੇ ਵਿੱਚ?
ਜੀਰੀ ਦਾ ਸੀਜ਼ਨ ਜਿਹੜਾ ਹੈਗਾ, ਅੱਜ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਅੱਜ ਹਲੇ ਸਾਡੇ ਅਰਾਈਵਲ ਤਾਂ ਬਹੁਤ ਘੱਟ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਹਲੇ ਇੱਕ ਸੌ ਪੰਜ ਐਮ ਟੀ ਆਈ ਹੈ ਅਤੇ ਇੱਥੇ ਬਰਨਾਲਾ ਦੇ ਵਿੱਚ ਚਾਲੀ ਕੁ ਐਮ ਟੀ ਆਈ ਹੈ। ਅੱਜ ਅਸੀਂ ਇਹਦੀ ਸ਼ੁਰੂਆਤ ਕਰਤੀ ਹੈ ਅਤੇ ਸਾਰੇ ਪ੍ਰਬੰਧ ਸਾਡੇ ਮਾਰਕੀਟ ਕਮੇਟੀ ਵੱਲੋਂ ਠੀਕ ਹੈਗੇ ਨੇ। ਜੋ ਵੀ ਪਾਣੀ ਦਾ ਪ੍ਰਬੰਧ ਹੈ, ਟੋਇਲਟਸ ਵਗੈਰਾ ਦਾ ਪ੍ਰਬੰਧ ਹੈ, ਸਾਫ਼ ਸਫਾਈ ਦਾ ਹੈਗਾ, ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਹੁਣ ਕੱਲ੍ਹ ਤੋਂ ਅਸੀਂ ਡੀ ਐਫ ਐਸ ਸੀ ਸਾਹਿਬ, ਮੈਂ, ਏ ਡੀ ਸਾਹਿਬ ਅਤੇ ਸਾਡੇ ਡੀ ਐਮ ਓ ਸਾਹਿਬ, ਅਸੀਂ ਮੰਡੀਆਂ ਦਾ ਬਾਕੀਆਂ ਦਾ ਵੀ ਜਿਹੜਾ ਹੈਗਾ ਦੌਰਾ ਉਹ ਸਟਾਰਟ ਕਰਾਂਗੇ। ਜਿੱਥੇ ਜਿੱਥੇ ਵੀ ਅਰਾਈਵਲ ਆਈ ਹੈ, ਉਹਦੀ ਨਾਲ ਦੀ ਨਾਲ ਬੋਲੀ ਕਰਾਈ ਜਾਏਗੀ।
ਪਿਛਲੇ ਦਿਨਾਂ ਤੋਂ ਲੈ ਕੇ ਤੁਹਾਡੇ ਆਫੀਸਰ ਲੌਬੀ ਨੂੰ ਜੋ ਨਮੀ ਨੂੰ ਲੈ ਕੇ ਜੋ ਹਦਾਇਤਾਂ ਜਾਰੀ ਕੀਤੀਆਂ ਸੀ, ਉਹਦੇ ਕੀ ਸੰਕੇਤ ਨੇ?
ਨਮੀ ਦਾ ਇਹ ਸੀਗਾ ਕਿ ਅਸੀਂ ਕੰਬਾਈਨਸ ਦੇ ਉੱਤੇ ਜਿਹੜਾ ਹੈਗਾ ਉਹ ਰੋਕ ਲਗਾਈ ਹੈ ਕਿ ਕੋਈ ਵੀ ਹਾਰਵੈਸਟਿੰਗ ਜਿਹੜਾ ਹੈਗਾ ਕੰਬਾਈਨ ਦੇ ਨਾਲ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਤੋਂ ਸਵੇਰੇ ਦਸ ਵਜੇ ਤੱਕ ਕੋਈ ਕੰਬਾਈਨ ਨਹੀਂ ਚਲਾਈ ਜਾਏਗੀ, ਤਾਂ ਕਿ ਨਮੀ ਵਾਲਾ ਜਿਹੜਾ ਝੋਨਾ ਹੈਗਾ ਉਹ ਨਾ ਆਵੇ। ਅਤੇ ਇੱਥੇ ਮੰਡੀਆਂ ਦੇ ਵਿੱਚ ਫਿਰ ਦੇਖਣ ਨੂੰ ਆਉਂਦਾ ਹੈ ਕਿ ਜਦੋਂ ਨਮੀ ਵਾਲਾ ਝੋਨਾ ਆ ਜਾਂਦਾ ਤਾਂ ਸਾਰੇ ਖਿਲਾਰ ਲੈਂਦੇ ਨੇ, ਫਿਰ ਫੜ ਜਿਹੜਾ ਹੈਗਾ ਉਹ ਛੋਟਾ ਪੈ ਜਾਂਦਾ। ਸੋ ਇਸੇ ਚੀਜ਼ ਨੂੰ ਅਸੀਂ ਦੇਖਦੇ ਹੋਏ ਹਦਾਇਤ ਜਾਰੀ ਕੀਤੀ ਹੈ ਅਤੇ ਅਸੀਂ ਇਹਦੀ ਚੈਕਿੰਗ ਵੀ ਕਰ ਰਹੇ ਹਾਂ।
ਸਰਕਾਰ ਵੱਲੋਂ ਨਮੀ ਦੀ ਜੋ ਮਿਕਦਾਰ ਤੈਅ ਕੀਤੀ ਗਈ ਹੈ, ਉਹ ਕਿੰਨੇ ਪਰਸੈਂਟ ਤੱਕ ਹੈ?
ਸਤਾਰਾਂ ਪਰਸੈਂਟ ਤੈਅ ਕੀਤੀ ਗਈ।
ਪਿਛਲੇ ਦਿਨਾਂ ਦੇ ਵਿੱਚ ਕੁਝ ਆਈਆਂ ਸੀ, ਉਹ ਟਰਾਲੀਆਂ ਜਿਹੜੀਆਂ ਨੇ ਵਾਪਸ ਵੀ ਭੇਜੀਆਂ ਨੇ ਜੋ ਕੋਈ ਨਮੀ ਵੱਧ ਮਿਲੇ।
ਉਹ ਸ਼ੁਰੂ ਦੇ ਵਿੱਚ ਆਈ ਸੀਗੀ, ਉਦੋਂ ਲੋਕਾਂ ਤੱਕ ਜਾਣਕਾਰੀ ਨਹੀਂ ਸੀ, ਪਰ ਹੁਣ ਅਸੀਂ ਪ੍ਰੈਸ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਸਭ ਤੱਕ ਅਸੀਂ ਪਹੁੰਚ ਕਰ ਰਹੇ ਹਾਂ ਕਿ ਆਪਣਾ ਜਿਹੜਾ ਝੋਨਾ ਹੈਗਾ ਨਮੀ ਰਹਿਤ ਹੀ ਲੈ ਕੇ ਆਉਣ, ਜੋ ਸਰਕਾਰ ਦਾ ਮਾਪਦੰਡ ਹੈਗਾ ਉਸ ਨੂੰ ਪੂਰਾ ਕਰਦਾ ਹੋਏ ਲੈ।
Thank.